ਕਰਾਂਗੇ Ferozepur ਦੀ। Ferozepur 'ਚ ਇੱਕ ਵੱਡਾ ਹਾਦਸਾ ਵਾਪਰਿਆ। ਪਾਣੀ ਦੇ ਨਾਲ ਭਰੇ ਟੋਏ 'ਚ ਡੁੱਬਣ ਕਰਕੇ ਦੋ ਬੱਚੀਆਂ ਦੀ ਮੌਤ ਹੋ ਗਈ। ਦੋਵਾਂ ਦੀ ਉਮਰ ਚਾਰ ਤੋਂ ਪੰਜ ਸਾਲ ਦੱਸੀ ਜਾ ਰਹੀ ਹੈ। ਚਚੇਰੀ ਭੈਣਾਂ ਨੇ ਦੋਵੇਂ ਬੱਚੀਆਂ ਤੇ ਪੈਰ ਤਿਲਕਣ ਦੇ ਕਰਕੇ ਦੋਵੇਂ ਹੀ ਟੋਏ 'ਚ ਡਿੱਗ ਪਈਆਂ ਤੇ ਖਲਚੀਆਂ ਜਦੀਦ ਪਿੰਡ ਦੀ ਪੂਰੀ ਘਟਨਾ ਹੈ। ਦੱਸਿਆ ਜਾ ਰਿਹਾ ਹੈ ਕਿ ਭੱਠਾ ਮਾਲਕ ਨੇ ਮੀਂਹ ਦੇ ਪਾਣੀ ਨੂੰ ਕੱਢਣ ਦੇ ਲਈ ਇੱਕ ਵੱਡਾ ਖੱਡਾ ਪੁੱਟਿਆ ਹੋਇਆ ਸੀ, ਟੋਆ ਪੁੱਟਿਆ ਹੋਇਆ ਸੀ, ਜਿਸ ਵਿੱਚ ਡਿੱਗਣ ਦੇ ਕਰਕੇ ਬੱਚਿਆਂ ਦੀ ਦਰਦਨਾਕ ਮੌਤ ਹੋ ਗਈ। ਤੇ ਇਹ ਪੂਰਾ ਮਾਮਲਾ Ferozepur ਦਾ ਹੈ। ਦੋ ਬੱਚੀਆਂ ਨੇ, ਮਹਿਜ਼ ਉਹਨਾਂ ਦੀ ਉਮਰ ਹੈ ਚਾਰ ਤੋਂ ਪੰਜ ਸਾਲ, ਇੱਕ ਖੱਡੇ 'ਚ ਡਿੱਗੀਆਂ, ਪਾਣੀ ਨਾਲ ਭਰਿਆ ਹੋਇਆ ਸੀ ਤੇ ਉਸ ਖੱਡ 'ਚ ਡਿੱਗਣ ਕਰਕੇ ਇਹਨਾਂ ਦੀ ਮੌਤ।
ਬਾਰਿਸ਼ ਜ਼ਿਆਦਾ ਪੈ ਗਈ, ਪਾਣੀ ਪੈ ਗਿਆ ਜੀ। ਉਹ ਬੱਚੇ ਕਿਤੇ ਖੇਡਦੇ ਖੇਡਦੇ ਚਲੇ ਗਏ, ਡਿੱਗ ਗਏ, ਉਹ ਪਤਾ ਨਹੀਂ ਲੱਗਿਆ ਤੇ ਜੋ ਹਾਦਸਾ ਹੋ ਗਿਆ ਜੀ, ਬੜਾ ਮਾੜਾ ਹੈ ਜੀ।
ਦੋਵਾਂ ਦੀ ਮੌਤ ਹੋ ਗਈ।
ਹਾਂ, ਦੋਨਾਂ ਦੀ ਕਹਿੰਦੇ ਮੌਤ ਹੋ ਗਈ ਹੈ ਜੀ।
ਵੀ ਬਾਊ ਜੀ, ਜਵਾਕ ਨਿੱਕੇ ਨਿੱਕੇ, ਤੁਸੀਂ ਖੱਡੇ ਨਾ ਮਰਾਓ। ਬਾਊ ਕਹਿੰਦਾ ਵੀ ਮੇਰਾ ਮਾਲ ਡੁੱਬਦਾ, ਮੈਂ ਆਪਦੀ ਭਾਈ ਨੂੰ ਖੱਡੇ ਮਰਾਣਾ, ਤੁਹਾਡੇ ਜਵਾਕਾਂ ਦਾ ਠੇਕਾ ਨਹੀਂ ਲਿਆ ਜੀ ਮੈਂ। ਉਹਨਾਂ ਨੇ ਕਿਹਾ
ਨਹੀਂ, ਖੱਡੇ ਕਿੱਥੇ ਵੱਜੇ ਸੀ ਤੇ ਕਿਹਨੇ ਮਰਵਾਏ?
ਸਾਡੇ ਘਰ ਦੇ ਕੋਲੇ ਖੱਡੇ ਵੱਜੇ ਆ ਬਾਊ ਜੀ, ਤੇ ਬਾਊ ਨੇ ਮਰਾਏ, ਠੇਕੇਦਾਰ ਨੇ, ਮਾਲਕ ਨੇ, ਭੱਠੇ ਵਾਲੇ ਨੇ।
ਅੱਛਾ।
ਉਸੇ ਭੱਠੇ ਤੇ ਅਸੀਂ ਕੰਮ ਕਰਦੇ ਆ।
ਤੇ ਬੱਚੇ ਕਿਵੇਂ, ਹਾਦਸਾ ਕਿਵੇਂ ਹੋਇਆ?
ਬੱਚੇ ਸਾਡੇ ਮਗਰ ਆ ਰਹੇ ਸੀਗੇ, ਉਹ ਉਹਨਾਂ ਨੂੰ ਟੋਇਆ ਨਹੀਂ ਦਿਸਿਆ ਪਾਣੀ ਦੀ ਟੋਏ ਦੇ ਵਿੱਚ, ਦੋਵੇਂ ਟੋਏ 'ਚ ਮਾਰਾ ਜੀ ਜਾ ਕੇ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਬਿਕਰਮ ਸਿੰਘ ਮਜੀਠੀਆ ਦੀ। ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੇ ਟਿਕਾਣਿਆਂ ਦੀ ਹੁਣ ਜਾਂਚ ਵਿਜੀਲੈਂਸ ਦੇ ਵੱਲੋਂ ਕੀਤੀ ਜਾਏਗੀ। ਅੱਜ ਮਜੀਠੀਆ ਨੂੰ ਨਾਲ ਲਿਜਾ ਕੇ ਜਾਂਚ ਕਰੇਗੀ ਵਿਜੀਲੈਂਸ ਦੀ ਟੀਮ। ਪੰਜਾਬ ਤੇ ਹਿਮਾਚਲ 'ਚ ਸਥਿਤ ਟਿਕਾਣਿਆਂ ਦੀ ਜਾਂਚ ਕੀਤੀ ਜਾਏਗੀ। ਪੰਜਾਬ ਤੇ ਹਿਮਾਚਲ 'ਚ ਵੱਖ-ਵੱਖ ਥਾਵਾਂ ਤੇ ਵਿਜੀਲੈਂਸ ਬਿਕਰਮ ਸਿੰਘ ਮਜੀਠੀਆ ਨੂੰ ਲਿਜਾਵੇਗੀ। ਗਵਾਹਾਂ ਦੇ ਬਿਆਨਾਂ ਦੇ ਆਧਾਰ ਤੇ ਅੱਗੇ ਜੋ ਹੈ ਵਿਜੀਲੈਂਸ ਆਪਣੀ ਕਾਰਵਾਈ ਵਧਾ ਰਹੀ ਹੈ ਤੇ ਮਜੀਠੀਆ ਦੇ ਨਾਲ ਜੁੜੇ ਟਿਕਾਣਿਆਂ ਦੀ ਜਾਂਚ ਕੀਤੀ ਜਾਏਗੀ। ਬੀਤੇ ਕੱਲ ਅਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਤਲਬੀਰ ਗਿੱਲ ਨੇ ਆਪਣੇ ਬਿਆਨ ਦਰਜ ਕਰਵਾਏ। ਦੂਸਰੇ ਪਾਸੇ ਬੋਨੀ ਅਜਨਾਲਾ ਵੀ ਵਿਜੀਲੈਂਸ ਦਫ਼ਤਰ ਪਹੁੰਚੇ ਸੀ ਚੰਡੀਗੜ੍ਹ ਤੇ ਉਹਨਾਂ ਨੇ ਵੀ ਆਪਣੇ ਬਿਆਨ ਦਰਜ ਕਰਵਾਏ ਸੀ। ਇਸ ਤੋਂ ਪਹਿਲਾਂ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਤੇ ਸਾਬਕਾ ਡੈਪੂਟੀ ਡਾਇਰੈਕਟਰ ਜੋ ਨੇ ਨਿਰੰਜਨ ਸਿੰਘ, ਉਹਨਾਂ ਨੇ ਵੀ ਆਪਣੇ ਬਿਆਨ ਦਰਜ ਕਰਵਾਏ ਸੀ, ਆਪਣੀ ਇਨਵੈਸਟੀਗੇਸ਼ਨ ਆਪਣੇ ਟਾਈਮ ਦੀ ਸਾਂਝੀ ਕੀਤੀ ਸੀ ਤੇ ਅੱਜ ਮਜੀਠੀਆ ਨਾਲ ਜੁੜੇ ਟਿਕਾਣੇ ਦੀ ਜਾਂਚ ਕੀਤੀ ਜਾਏਗੀ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਲਾਈਵ ਜੁੜੇ ਹੋਏ ਨੇ ਮੋਹਾਲੀ ਤੋਂ। ਨਪਿੰਦਰ, ਕੀ ਕੁਝ ਸਮਾਂ, ਕਿਸ ਟਾਈਮ ਵਿਜੀਲੈਂਸ ਮਜੀਠੀਆ ਨੂੰ ਲੈ ਕੇ ਨਿਕਲੇਗੀ?
ਦੇਖੋ, ਬਿਲਕੁਲ ਅੱਜ ਬਿਕਰਮ ਮਜੀਠੀਆ ਨੂੰ ਲੈ ਕੇ ਜਾਣਾ, ਕਿਉਂਕਿ ਬਿਕਰਮ ਮਜੀਠੀਆ ਵਿਜੀਲੈਂਸ ਦੇ ਰਿਮਾਂਡ ਤੇ ਚੱਲ ਰਹੇ ਨੇ। ਦੋ ਤਰੀਕ ਤੱਕ ਦਾ ਰਿਮਾਂਡ ਹੈ, ਯਾਨੀ ਕੱਲ ਤੱਕ ਦਾ, ਯਾਨੀ ਪਰਸੋਂ ਤੱਕ ਦਾ ਰਿਮਾਂਡ ਹੈ। ਤੇ ਐਸੇ ਦੇ ਵਿੱਚ ਜਦੋਂ ਬਿਕਰਮ ਮਜੀਠੀਆ ਨੂੰ ਰਿਮਾਂਡ ਤੇ ਰੱਖਿਆ ਗਿਆ ਤਾਂ ਰਿਮਾਂਡ ਦੌਰਾਨ ਪੁੱਛਗਿੱਛ ਕਰਕੇ ਜਿਹੜਾ ਹੈਗਾ ਵਿਜੀਲੈਂਸ ਉਸ ਤੋਂ ਵੱਖ-ਵੱਖ ਜਿਹੜੇ ਤੱਥ ਨੇ ਉਹ ਜਟਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਸੱਤ ਵਜੇ ਦੇ ਕਰੀਬ ਦਾ ਹਾਲਾਂਕਿ ਸਾਨੂੰ ਪਤਾ ਲੱਗਿਆ ਸੀ ਕਿ ਸੱਤ ਵਜੇ ਦੇ ਕਰੀਬ ਇੱਥੋਂ ਲਿਜਾਇਆ ਜਾ ਸਕਦਾ ਤੜਕਸਾਰ, ਉਸ ਦੀਆਂ ਤਿਆਰੀਆਂ ਸਾਨੂੰ ਨਜ਼ਰ ਵੀ ਆਈਆਂ। ਪਿੱਛੇ ਤੁਸੀਂ ਨਜ਼ਰ ਮਾਰ ਲਓ, ਵਿਜੀਲੈਂਸ ਦਫ਼ਤਰ ਨੂੰ ਜਾਂਦਾ ਜਿਹੜਾ ਰਸਤਾ ਹੈ ਔਰ ਇਸ ਰਸਤੇ ਦੀ ਤਸਵੀਰ ਤੁਸੀਂ ਕਿ ਕਿਵੇਂ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਉਹ ਵੱਡੀ ਗਿਣਤੀ ਵਿੱਚ ਤਾਇਨਾਤ ਨੇ, ਡੀਐਸਪੀ ਲੈਵਲ ਦੇ ਅਧਿਕਾਰੀ ਇੱਥੇ ਤਾਇਨਾਤ ਨੇ। ਤੇ ਇਹਦਾ ਮਤਲਬ ਸਾਫ਼ ਹੈ ਕਿ ਜੇ ਜੇ ਰੂਟੀਨ ਦੇ ਵਿੱਚ ਇੱਥੇ ਕਹੀਏ ਕਿ ਜੇ ਬੈਰੀਕੇਡ ਲਾਏ ਹੋਣ ਤਾਂ ਉਹ ਸ਼ਾਇਦ ਉੱਥੇ ਡੀਐਸਪੀ ਲੈਵਲ ਦੇ ਅਧਿਕਾਰੀ ਦੀ ਜ਼ਰੂਰਤ ਨਹੀਂ ਪੈਂਦੀ, ਪਰ ਜਦੋਂ ਅੱਜ ਕਿਉਂਕਿ ਬਿਕਰਮ ਮਜੀਠੀਆ ਨੂੰ ਲਿਜਾਣ ਦੀ ਖਬਰ ਹੈ, ਇੱਥੋਂ ਬਿਕਰਮ ਮਜੀਠੀਆ ਨੂੰ ਲਿਜਾਇਆ ਜਾਣਾ, ਵੱਖ-ਵੱਖ ਥਾਵਾਂ ਤੇ ਜਿਹੜੀ ਜਾਂਚ ਕੀਤੀ ਜਾਣੀ ਹੈ। ਹਿਮਾਚਲ ਦੀ ਗੱਲ ਕੀਤੀ ਜਾ ਰਹੀ ਹੈ, ਪੰਜਾਬ ਦੇ ਕੁਝ ਟਿਕਾਣਿਆਂ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਵੱਖ-ਵੱਖ ਥਾਵਾਂ ਤੇ ਜਿਨ੍ਹਾਂ ਦੇ ਨਾਲ ਬਿਕਰਮ ਮਜੀਠੀਆ ਦਾ ਸਬੰਧ ਹੈ ਉਹਨਾਂ ਥਾਵਾਂ ਤੇ ਲਿਜਾ ਕੇ ਵਿਜੀਲੈਂਸ ਜਿਹੜੇ ਆ ਸਬੂਤ ਇਕੱਠੇ ਕਰਨਾ ਚਾਹੁੰਦੀ ਹੈ। ਵਿਜੀਲੈਂਸ ਨੇ ਜਿਸ ਤਰ੍ਹਾਂ ਐਫ ਆਈ ਆਰ ਦਰਜ ਕੀਤੀ ਹੈ, ਉਸ ਦੇ ਵਿੱਚ ਕਈ ਤਰ੍ਹਾਂ ਦੇ ਦਾਅਵੇ ਕੀਤੇ ਗਏ ਨੇ, ਉਸ ਨੂੰ ਲੈ ਕੇ ਹੁਣ ਕੋਈ ਕਸਰ ਨਹੀਂ ਛੱਡਣਾ ਚਾਹੁੰਦੀ ਵਿਜੀਲੈਂਸ ਦਾ। ਤੁਸੀਂ ਦੇਖ ਸਕਦੇ ਹੋ ਕਿ ਸਵੇਰ ਵੇਲੇ ਹੀ ਸੱਤ ਵਜੇ ਦੇ ਆਸ-ਪਾਸ ਦਾ ਦੇਖੋ ਤੁਸੀਂ ਸਮਾਂ, ਔਰ ਅਜੇ ਇਸ ਵੇਲੇ ਸਵਾ ਸੱਤ ਦੇ ਆਸ-ਪਾਸ ਕਰੀਬ ਹੋ ਚੱਲਿਆ, ਤਾਂ ਸਵਾ ਸੱਤ ਵਜੇ ਇੱਥੇ ਤੁਹਾਨੂੰ ਪੂਰੀ ਤਿਆਰੀ ਨਜ਼ਰ ਆ ਰਹੀ ਹੈ, ਪੁਲਿਸ ਦੀਆਂ ਗੱਡੀਆਂ ਤਿਆਰ ਨਜ਼ਰ ਆ ਰਹੀਆਂ ਨੇ। ਤਾਂ ਇੱਥੋਂ ਲਿਜਾਇਆ ਜਾ ਸਕਦਾ ਵਿਜੀਲੈਂਸ ਦੇ ਜਿਹੜੇ ਦਫ਼ਤਰ ਤੋਂ ਲਿਜਾਇਆ ਜਾ ਸਕਦਾ ਹਿਮਾਚਲ ਵਾਲੇ ਪਾਸੇ ਜਾਂ ਫਿਰ ਪੰਜਾਬ ਵਾਲੇ ਪਾਸੇ। ਹਾਲਾਂਕਿ ਐਗਜ਼ੈਕਟ ਜਿਹੜੀ ਹੈ ਕੋਈ ਲੋਕੇਸ਼ਨ ਜਿਹੜੀ ਕੀ ਰਹਿਣ ਵਾਲੀ ਹੈ ਉਸ ਦੀ ਜਾਣਕਾਰੀ ਹਲੇ ਜਿਹੜੀ ਹੈ ਨਹੀਂ ਸਾਡੇ ਤੱਕ ਪਹੁੰਚ ਪਾਈ। ਕੋਸ਼ਿਸ਼ ਕਰ ਰਹੇ ਹਾਂ ਪਤਾ ਲੱਗੇ ਕਿ ਕਿੱਥੇ ਲੈ ਕੇ ਜਾਣਾ, ਪਰ ਬਿਕਰਮ ਮਜੀਠੀਆ ਨੂੰ ਵੱਖ-ਵੱਖ ਥਾਵਾਂ ਤੇ ਜਿਹੜੀ ਵੀ ਜਗ੍ਹਾ ਕੋਈ ਬਿਕਰਮ ਮਜੀਠੀਆ ਦੇ ਨਾਲ ਕੰਸਰਨ ਹੈ, ਇਸ ਕੇਸ ਦੇ ਨਾਲ ਕੰਸਰਨ ਹੈ, ਉੱਥੇ ਲਿਜਾ ਕੇ ਜਾਂਚ ਕਰਨਾ ਚਾਹੁੰਦੀ ਹੈ ਵਿਜੀਲੈਂਸ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਫੈਕਟ ਆ ਜਿਹੜੇ ਉਹ ਇਕੱਠੇ ਕੀਤੇ ਜਾ ਸਕਣ, ਸਬੂਤ ਆ ਜਿਹੜੇ ਉਹ ਇਕੱਠੇ ਕੀਤੇ ਜਾ ਸਕਣ। ਉਸੇ ਦੀ ਤਿਆਰੀ ਦੇ ਵਿੱਚ ਜੁਟੀ ਹੈ ਵਿਜੀਲੈਂਸ ਤਾਂ ਕਿ ਜਿਹੜਾ ਕੇਸ ਆ ਉਸ ਨੂੰ ਮਜ਼ਬੂਤ ਕੀਤਾ ਜਾ ਸਕੇ। ਔਰ ਇਸੇ ਕੜੀ ਦੇ ਤਹਿਤ ਪਹਿਲਾਂ ਤੁਸੀਂ ਦੇਖਿਆ ਸਿਧਾਰਥ ਚਟੋਪਾਧਿਆਏ ਜਿਹੜੇ ਉਸ ਵੇਲੇ ਡੀਜੀਪੀ ਸੀ ਜਦੋਂ ਬਿਕਰਮ ਮਜੀਠੀਆ ਦੇ ਖਿਲਾਫ ਕੇਸ ਦਰਜ ਕੀਤਾ ਗਿਆ, ਚੰਨੀ ਸਰਕਾਰ ਸੀ, ਤਿੰਨ ਕੁ ਮਹੀਨੇ ਦੀ ਸਰਕਾਰ, ਤਾਂ ਉਸ ਵੇਲੇ ਇੱਕ ਪਰਚਾ ਦਰਜ ਹੋਇਆ ਸੀ ਔਰ ਸਿਧਾਰਥ ਚਟੋਪਾਧਿਆਏ ਉਸ ਵੇਲੇ ਡੀਜੀਪੀ ਹੋਇਆ ਕਰਦੇ ਸੀ। ਨਿਰੰਜਨ ਸਿੰਘ ਨਿਰੰਜਨ ਸਿੰਘ ਈਡੀ ਦੇ ਜਿਹੜੇ ਪ੍ਰਮੁੱਖ ਸੀ ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ, ਔਰ ਜਦੋਂ ਈਡੀ ਨੇ ਜਾਂਚ ਕੀਤੀ ਸੀ ਤਾਂ ਉਸ ਵੇਲੇ ਬਿਕਰਮ ਮਜੀਠੀਆ ਦੇ ਮਾਮਲੇ ਦੀ ਨਿਰੰਜਨ ਸਿੰਘ ਜਾਂਚ ਕਰ ਰਹੇ ਸੀ, ਤਾਂ ਨਿਰੰਜਨ ਸਿੰਘ ਨੂੰ ਵੀ ਬੁਲਾਇਆ ਗਿਆ ਸੀ, ਉਹ ਵੀ ਆਏ ਸੀ। ਉਹਨਾਂ ਨੇ ਵੀ ਆਪਣੇ ਆਪਣੀ ਜਾਂਚ ਦੇ ਵਿੱਚ ਜਿਹੜੇ ਉਹਨਾਂ ਨੂੰ ਫੈਕਟ ਮਿਲੇ ਸੀ ਉਹਨਾਂ ਦਾ ਜਿਹੜਾ ਹੈਗਾ ਜ਼ਿਕਰ ਕੀਤਾ, ਉਸ ਦੀ ਜਾਣਕਾਰੀ ਵਿਜੀਲੈਂਸ ਨੂੰ ਦਿੱਤੀ। ਔਰ ਇਸ ਤੋਂ ਇਲਾਵਾ ਤੁਸੀਂ ਦੇਖੋ ਕਿ ਅਮਰਪਾਲ ਸਿੰਘ ਬੋਨੀ ਜਿਹੜੇ ਉਹਨਾਂ ਨੂੰ ਬੁਲਾਇਆ ਗਿਆ। ਕੱਲ ਅਮਰਪਾਲ ਸਿੰਘ ਬੋਨੀ ਆਏ ਸੀ। ਅਮਰਪਾਲ ਸਿੰਘ ਬੋਨੀ ਕਿਉਂਕਿ ਜਿਸ ਵੇਲੇ ਇਹ ਪੂਰਾ ਮਸਲੇ ਦੀ ਸ਼ੁਰੂਆਤ ਹੋਈ ਸੀ ਉਸ ਵੇਲੇ ਤੋਂ ਹੀ ਉਹਨਾਂ ਦਾ ਦਾਅਵਾ ਸੀ ਕਿ ਮੈਂ ਸਰਕਾਰ ਨੂੰ ਚਿੱਠੀਆਂ ਲਿਖਦਾ ਰਿਹਾ, ਸਰਕਾਰ ਨੂੰ ਇਸ ਦੀ ਜਾਣਕਾਰੀ ਦਿੰਦਾ ਰਿਹਾ, ਵੱਖ-ਵੱਖ ਫੈਕਟ ਨੇ ਕਹਿੰਦੇ ਨੇ ਮੇਰੇ ਕੋਲੇ, ਇਹ ਦਾਅਵਾ ਬੋਨੀ ਜਨਾਲਾ ਦਾ।
ਹੂੰ
ਉਸ ਤੋਂ ਇਲਾਵਾ ਤੁਸੀਂ ਦੇਖੋ ਕਿ ਤਲਬੀਰ ਗਿੱਲ ਜਿਹੜੇ ਬਿਕਰਮ ਮਜੀਠੀਆ ਦੇ ਬੜੇ ਕਰੀਬੀ ਰਹੇ ਨੇ, ਤਲਬੀਰ ਗਿੱਲ ਦੇ ਨਾਲ ਵੀ ਵਿਜੀਲੈਂਸ ਨੇ ਪੁੱਛਗਿੱਛ ਕੀਤੀ ਆ। ਤਲਬੀਰ ਗਿੱਲ ਕਿਉਂਕਿ ਬਹੁਤ ਕਰੀਬੀ ਸਾਥੀ ਰਹੇ ਨੇ ਬਿਕਰਮ ਮਜੀਠੀਆ ਦੇ। ਔਰ ਇਸੇ ਕੜੀ ਦੇ ਤਹਿਤ ਅੱਜ ਹੁਣ ਵਿਜੀਲੈਂਸ ਦੀ ਕੋਸ਼ਿਸ਼ ਹੈ ਕਿ ਕਿਉਂਕਿ ਜਦੋਂ ਰਿਮਾਂਡ ਖਤਮ ਹੋਣ ਵਾਲਾ ਤਾਂ ਐਸੇ ਦੇ ਵਿੱਚ ਵਿਜੀਲੈਂਸ ਜ਼ਿਆਦਾ ਤੋਂ ਜ਼ਿਆਦਾ ਤੱਥ ਆ ਜਿਹੜੇ, ਸਬੂਤ ਆ ਜਿਹੜੇ, ਉਹ ਇਕੱਠੇ ਕਰਨਾ ਚਾਹੁੰਦੀ ਹੈ ਔਰ ਇਸੇ ਲਈ ਅੱਜ ਬਿਕਰਮ ਮਜੀਠੀਆ ਨੂੰ ਪੰਜਾਬ ਤੇ ਹਿਮਾਚਲ ਦੇ ਵੱਖ-ਵੱਖ ਟਿਕਾਣਿਆਂ ਤੇ ਲਿਜਾਣ ਦੀ ਤਿਆਰੀ ਹੈ ਜੀ।
ਜੀ ਨਪਿੰਦਰ, ਹੂੰ ਹੂੰ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਵਿਜੀਲੈਂਸ ਤਿਆਰੀ 'ਚ ਹੈ, ਕਿਸੇ ਵੀ ਟਾਈਮ ਵਿਜੀਲੈਂਸ ਦਫ਼ਤਰ ਤੋਂ ਵਿਜੀਲੈਂਸ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਨਿਕਲ ਸਕਦੀ ਹੈ। ਅੱਜ ਪੰਜਾਬ ਤੇ ਹਿਮਾਚਲ ਦੇ ਵੱਖ-ਵੱਖ ਟਿਕਾਣਿਆਂ ਤੇ ਜਾਏਗੀ ਵਿਜੀਲੈਂਸ ਤੇ ਹੋਰ ਤੱਥ ਇਸ ਕੇਸ ਨਾਲ ਜੁੜੇ ਜੁਟਾਉਣ ਦੀ ਕੋਸ਼ਿਸ਼ ਵਿਜੀਲੈਂਸ ਦੇ ਵੱਲੋਂ ਕੀਤੀ ਜਾਏਗੀ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ, ਕਿਉਂਕਿ ਅਕਾਲੀ ਦਲ ਕੋਰ ਕਮੇਟੀ ਦੀ ਬੈਠਕ ਅੱਜ ਹੋਣ ਜਾ ਰਹੀ ਹੈ। ਚੰਡੀਗੜ੍ਹ ਦਫ਼ਤਰ 'ਚ ਦੁਪਹਿਰੇ ਦੋ ਵਜੇ ਇਹ ਬੈਠਕ ਹੈ। ਸੁਖਬੀਰ ਸਿੰਘ ਬਾਦਲ ਇਸ ਦੀ ਅਗਵਾਈ ਕਰਨਗੇ। ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਦੀ ਇਸ ਵੱਡੀ ਬੈਠਕ ਦੱਸੀ ਜਾ ਰਹੀ ਹੈ ਤੇ ਅਕਾਲੀ ਦਲ ਕੋਰ ਕਮੇਟੀ ਦੀ ਬੈਠਕ ਅੱਜ ਹੈ। ਨਜ਼ਰਾਂ ਟਿਕੀਆਂ ਰਹਿਣਗੀਆਂ ਕਿ ਕਿਹੜੇ ਵੱਡੇ ਫੈਸਲੇ ਇਸ ਬੈਠਕ 'ਚ ਲਏ ਜਾ ਸਕਦੇ ਨੇ, ਕਿਉਂਕਿ ਦੁਪਹਿਰੇ ਦੋ ਵਜੇ ਸਮਾਂ ਮਿੱਥਿਆ ਗਿਆ ਹੈ। ਚੰਡੀਗੜ੍ਹ ਦਫ਼ਤਰ 'ਚ ਇਹ ਮੀਟਿੰਗ ਹੋਏਗੀ। ਸੁਖਬੀਰ ਸਿੰਘ ਬਾਦਲ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਹੇਠ ਹੀ ਇਹ ਬੈਠਕ ਹੋਏਗੀ। ਬਿਕਰਮ ਸਿੰਘ ਮਜੀਠੀਆ ਦੇ ਨਾਲ ਉਹਨਾਂ ਦੇ ਵਕੀਲ ਦੇ ਵੱਲੋਂ ਮੁਲਾਕਾਤ ਕੀਤੀ ਗਈ ਹੈ। ਵਿਜੀਲੈਂਸ ਦਫ਼ਤਰ 'ਚ ਮਜੀਠੀਆ ਨੂੰ ਮਿਲੇ ਨੇ ਐਡਵੋਕੇਟ ਦਮਨਵੀਰ ਸੋਬਤੀ। ਮਜੀਠੀਆ ਬਿਲਕੁਲ ਠੀਕ ਨੇ, ਸੋਬਤੀ ਨੇ ਇਸ ਗੱਲ ਦਾ ਜ਼ਿਕਰ ਕੀਤਾ। ਸੋਬਤੀ ਨੇ ਕਿਹਾ ਕਿ ਇਹ ਐਨਡੀਪੀਐਸ ਦਾ ਮਾਮਲਾ ਨਹੀਂ ਹੈ, ਇਹ ਮਾਮਲਾ ਆਮਦਨ ਤੋਂ ਜ਼ਿਆਦਾ ਜਾਇਦਾਦ ਦਾ ਹੈ। ਐਫ ਆਈ ਆਰ 'ਚ ਜਿਸ ਕੰਪਨੀ ਦਾ ਜ਼ਿਕਰ ਕੀਤਾ ਹੈ ਉਹ ਉੱਨੀ ਸੌ ਪੰਜ 'ਚ ਬਣੀ ਸੀ। ਐਫ ਆਈ ਆਰ 'ਚ ਕਿਸੇ ਤਰ੍ਹਾਂ ਦੇ ਮੋਬਾਈਲ ਫੋਨ ਦਾ ਜ਼ਿਕਰ ਨਹੀਂ ਹੈ। ਤੇ ਬੀਤੇ ਹੀ ਕੱਲ ਜੋ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨੇ ਦਮਨਵੀਰ ਸੋਬਤੀ, ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ ਸੀ ਬਿਕਰਮ ਸਿੰਘ ਮਜੀਠੀਆ ਦੇ ਨਾਲ।
ਚ ਨੇ ਜੀ, ਉਹਨਾਂ ਨੂੰ ਇਹ ਛੋਟੀ ਛੋਟੀ ਗੱਲਾਂ ਥੋੜ੍ਹੀਆਂ ਤੋੜ ਸਕਦੀਆਂ ਨੇ। ਇੰਪੋਰਟੈਂਟ ਗੱਲ ਇਹ ਹੈ ਜੀ ਕਿ ਐਨ ਡੀ ਪੀ ਐਸ ਦਾ ਤਾਂ ਪੈ ਗਿਆ ਭੋਗ, ਐਨ ਡੀ ਪੀ ਐਸ ਕੇਸ ਤਾਂ ਖਤਮ ਹੋ ਗਿਆ। ਇਹਨਾਂ ਦਾ ਚਲਾਨ ਤੇ ਪੇਸ਼ ਨਹੀਂ ਕਰ ਸਕੇ, ਹੋਰ ਕਿਸ ਤਰੀਕੇ ਨਾਲ ਛੋਟੇ ਛੋਟੇ ਪਰਚੇ ਕਰਦੇ ਰਹਿਣਗੇ ਜੀ। ਇਹ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਹੈ। ਜੇ ਇਹਨਾਂ ਵਿੱਚ ਜਿਹੜਾ ਇਹ ਪ੍ਰੋਪਗੈਂਡਾ ਇਸਤੇਮਾਲ ਕਰ ਰਹੇ ਨੇ ਜੀ ਕਿ ਯੁੱਧ ਨਸ਼ਾ ਵਿਰੁੱਧ and painting him as a bad boy, the poster, ਜੇ ਇਹਨਾਂ ਵਿੱਚ ਕੋਈ ਜੁਰਤ ਹੈ, ਛੋਟੀ ਤੋਂ ਛੋਟੀ ਧਾਰਾ ਐਨ ਡੀ ਪੀ ਐਸ ਐਕਟ ਦੀ ਇਸ ਕੇਸ 'ਚ ਲਾ ਕੇ ਦਿਖਾਣ ਤਾਂ ਪਤਾ ਲੱਗੂ। ਇਹਨਾਂ ਕੋਲ ਤਾਂ ਐਲੀਗੇਸ਼ਨਾਂ ਨੇ, ਵਨ ਵੇ ਐਲੀਗੇਸ਼ਨਾਂ ਨੇ। ਮੇਰੇ ਕੋਲ ਹਾਈ ਕੋਰਟ ਦਾ ਆਰਡਰ ਹੈ, ਆਨਰੇਬਲ ਹਾਈ ਕੋਰਟ ਦਾ ਆਰਡਰ, ਜਿਹਦੇ ਵਿੱਚ ਫਾਈਂਡਿੰਗਸ ਨੇ Bikram Singh Majithia is not involved in any drug related activity or financing, ਇਹ ਚੇਤੇ ਰੱਖਣ ਜੀ, ਔਰ ਫਾਈਨੈਂਸਿੰਗ। ਸੋ ਇਹ ਜਿਹੜਾ ਕੇਸ ਹੈ, ਇਹ ਡੀਏ ਦਾ ਪਾਇਆ। ਔਰ ਮੈਂ ਤੁਹਾਨੂੰ ਸਪੈਸੀਫਿਕਲੀ ਹੋਰ ਗੱਲ ਬੜੀ ਕਲੀਅਰ ਕਰਨਾ ਚਾਹੁੰਦਾ ਤੁਹਾਡੇ ਸਰੋਤਿਆਂ ਨੂੰ।
ਜਿਹੜੀ ਇਹ ਮਟੀਰੀਅਲ ਸਾਰਾ ਲਿਆਏ ਨੇ, ਇਹ ਇੱਕ ਕੰਪਨੀ ਹੈ ਸਰਾਇਆ ਇੰਡਸਟਰੀਜ਼ ਲਿਮਟਿਡ, ਜਿਹੜੀ ਉੱਨੀ ਸੌ ਪੰਜ ਵਿੱਚ ਐਸਟੈਬਲਿਸ਼ ਹੋਈ ਸੀ, seventy years before Bikram Singh Majithia was born.
Aam Aadmi Party ਨੇ ਆਪਣੇ ਹੀ ਵਿਧਾਇਕ ਦੇ ਖਿਲਾਫ ਵੱਡਾ ਐਕਸ਼ਨ ਕੀਤਾ। ਅੰਮ੍ਰਿਤਸਰ ਉੱਤਰੀ ਹਲਕੇ ਤੋਂ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਨੂੰ ਪੰਜ ਸਾਲ ਦੇ ਲਈ ਪਾਰਟੀ ਚੋਂ ਸਸਪੈਂਡ ਕਰ ਦਿੱਤਾ ਗਿਆ। ਐਮਐਲਏ ਤੇ ਇਹ ਐਕਸ਼ਨ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਕਾਰਨ ਲਿਆ ਗਿਆ।
ਆਪਣੀ ਸਰਕਾਰ ਦੇ ਫੈਸਲਿਆਂ ਦੇ ਖਿਲਾਫ ਭੁਗਤਣ ਵਾਲੇ ਵਿਧਾਇਕ ਨੂੰ ਸਖਤ ਕਾਰਵਾਈ ਦਾ ਸਾਹਮਣਾ ਕਰਨਾ ਪਿਆ। ਅੰਮ੍ਰਿਤਸਰ ਉੱਤਰੀ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਦੇ ਖਿਲਾਫ ਆਪ ਦੀ ਪੋਲੀਟੀਕਲ ਅਫੇਅਰਸ ਕਮੇਟੀ ਨੇ ਸਖਤ ਕਾਰਵਾਈ ਕਰਦੇ ਹੋਏ ਪੰਜ ਸਾਲ ਦੇ ਲਈ ਪਾਰਟੀ ਚੋਂ ਸਸਪੈਂਡ ਕਰ ਦਿੱਤਾ ਹੈ। ਇਹ ਐਕਸ਼ਨ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਇਲਜ਼ਾਮਾਂ ਦੇ ਤਹਿਤ ਲਿਆ ਗਿਆ ਹੈ। ਕੁੰਵਰ ਵਿਜੇ ਪ੍ਰਤਾਪ ਨੇ ਪਹਿਲਾਂ ਵੀ ਕਈ ਫੈਸਲਿਆਂ ਨੂੰ ਲੈ ਕੇ ਆਪਣੀ ਸਰਕਾਰ ਨੂੰ ਸਵਾਲਾਂ ਦੇ ਘੇਰੇ ਵਿੱਚ ਲਿਆਂਦਾ ਤੇ ਹੁਣ ਹਾਲ ਹੀ ਦੇ ਵਿੱਚ ਬਿਕਰਮ ਮਜੀਠੀਆ ਦੀ ਹੋਈ ਗ੍ਰਿਫਤਾਰੀ ਨੂੰ ਲੈ ਕੇ ਸਵਾਲ ਚੁੱਕੇ ਤੇ ਆਪਣੀ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕਰ ਦਿੱਤਾ ਤੇ ਕੁਝ ਦਿਨਾਂ ਬਾਅਦ ਹੀ ਕੁੰਵਰ ਵਿਜੇ ਪ੍ਰਤਾਪ ਦੇ ਖਿਲਾਫ ਪਾਰਟੀ ਨੇ ਵੱਡੀ ਕਾਰਵਾਈ ਕੀਤੀ ਹੈ।
आम आदमी पार्टी अनुशासित पार्टी है। आम आदमी पार्टी पंजाब के लोगों की उम्मीदों की पार्टी है। जो भी लीडर सरकार में रह के कुछ गलत करेगा या पार्टी में किसी पद पर रह के कुछ ऐसा काम करेगा जो पार्टी के हित में ना हो, पंजाब के लोगों के हित में ना हो, पंजाब के लोगों को हित को भूल के जो भी लीडर अपनी छोटी मोटी अपनी अहम की राजनीति में पड़ेगा, उसको फिर अनुशासन के रूप में सजा तो दी जाएगी।
ਆਪ ਨੇ ਆਪਣੇ ਵਿਧਾਇਕ ਤੇ ਕਾਰਵਾਈ ਕੀਤੀ ਤਾਂ ਵਿਰੋਧੀਆਂ ਨੇ ਇਸ ਫੈਸਲੇ ਨੂੰ ਲੈ ਕੇ ਸਰਕਾਰ ਨੂੰ ਨਿਸ਼ਾਨੇ ਤੇ ਲਿਆ।
ਅਰਵਿੰਦ ਕੇਜਰੀਵਾਲ ਨੇ ਸਾਰੇ ਪੰਜਾਬ 'ਚ ਉਹਨਾਂ ਨੂੰ ਫੇਰਿਆ ਸੀ ਵੀ ਲੋਕ ਉਹਨਾਂ ਤੇ ਵਿਸ਼ਵਾਸ ਕਰਦੇ ਸੀਗੇ ਵੀ ਭਾਈ ਆਮ ਆਦਮੀ ਪਾਰਟੀ ਲਿਆਓ, ਮੈਨੂੰ ਹੋਮ ਮਿਨਿਸਟਰ ਬਣਾਉਣਗੇ ਤੇ ਮੈਂ ਇਹਦਾ ਇੱਕ ਇੱਕ ਨਸ਼ੇ ਦੀ ਚੀਜ਼ ਦਾ ਤੁਹਾਡੇ ਮੂਹਰੇ ਰੱਖ ਦੂੰਗਾ ਕੱਢ ਕੇ। ਤੇ ਅੱਜ ਅਖੀਰ ਜਿਹੜਾ ਇਹ ਵਿਜੇ ਕੁਮਾਰ ਪ੍ਰਤਾਪ ਨੂੰ ਕੱਢਤਾ, ਇਹ ਦਿਖਾਉਂਦਾ ਵੀ ਨਸ਼ੇ ਦੇ ਨਾਲ ਆਮ ਆਦਮੀ ਪਾਰਟੀ ਰਲੀ ਆ। ਅਗਲੇ ਜਿਹੜੇ ਦੋ ਸਾਲ ਅਠਾਰਾਂ ਮਹੀਨੇ ਰਹਿ ਗਏ।
ਕੁੰਵਰ ਵਿਜੇ ਪ੍ਰਤਾਪ ਨੂੰ ਮੈਂ ਤਾਂ ਇਹ ਕਹਿਣਾ ਕਿ ਪਹਿਲਾਂ ਬੜੇ ਜ਼ੋਰਾਂ ਸ਼ੋਰਾਂ ਨਾਲ ਲੈ ਕੇ ਆਏ ਸੀ, ਪੂਰੇ ਪੰਜਾਬ 'ਚ ਬੋਰਡ ਲਾਈ ਸੀ ਕਿ ਕੁੰਵਰ ਵਿਜੇ ਪ੍ਰਤਾਪ ਸਾਡੇ ਨਾਲ ਆ ਰਿਹਾ। ਹੁਣ ਛੇਤੀ ਮੋਹ ਵੀ ਭੰਗ ਹੋ ਗਿਆ। ਇਸ ਤਰ੍ਹਾਂ ਦੇ ਜਿਹੜੇ ਯੂ ਟਰਨ ਹੈ, ਇਹ ਆਮ ਆਦਮੀ ਪਾਰਟੀ ਲੈਂਦੀ ਰਹਿੰਦੀ ਹੈ। ਪਹਿਲਾਂ ਪਹਿਲਾਂ ਸਿੰਗਲਾ ਜੀ ਨੂੰ ਫੜ ਲਿਆ।